ਕੋਈ ਨਹੀਂ ਆਇਆ ਕਿਉਂਕਿ ਖਤਮ ਹੋ ਗਏ ਚੂਹੇ ਦੋਸਤੋ, ਖਤਮ ਹੋ ਗਏ, ਹੁਣ ਨਹੀਂ ਆਉਂਦੇ ਚੂਹੇ। ਚਾਹੇ ਆਪਣਾ 2000 ਰੁਪਏ ਦਾ ਫਾਇਦਾ ਹੋ ਗਿਆ, ਨਹੀਂ ਤਾਂ ਨੁਕਸਾਨ ਹੋ ਜਾਂਦਾ।
मेरी तो नहीं सुन रहा, अपनी रागनी गाए जा रहे हो।
ਕੀ ਹੋ ਗਿਆ?
जब कड़क्की नहीं लगी।
ਕੜੱਕੀ ਨਹੀਂ ਲੱਗੀ?
मैं और 2 घंटे से क्या कह रही तुम्हें?
ਲਓ ਜੀ, ਇਹਨਾਂ ਨੇ ਕੜੱਕੀ ਨਹੀਂ ਲਾਈ। ਵੈਸੇ ਕੜੱਕੀਆਂ ਲਾਈਆਂ ਹੋਈਆਂ ਨੇ, ਝੂਠ ਬੋਲੀ ਜਾਂਦੇ ਨੇ, ਮੈਂ ਦੇਖੀ। ਹੈਲੋ ਦੋਸਤੋ, ਗੁੱਡ ਮਾਰਨਿੰਗ, ਰਾਣਾ ਪੰਜਾਬੀ ਬਲੌਗ ਤੁਹਾਡਾ ਸਵਾਗਤ ਹੈ। ਲਓ ਜੀ, ਅੱਜ ਆਪਾਂ ਬਹੁਤ ਹੀ ਖੁਸ਼ ਹਾਂ ਤੇ ਚੂਹੇ ਮੈਨੇ ਸਾਰੇ ਭਜਾਤੇ ਛੱਡ ਛੱਡ ਕੇ ਦੋਸਤੋ। ਅੱਜ ਵੀ ਕੋਈ ਚੂਹਾ ਨਹੀਂ ਆਇਆ ਹੈ, ਕੋਈ ਵੀ। ਪੁੱਛ ਸਕਦੇ ਹੋ ਤੁਸੀਂ, ਰਵੀਤਾ ਰਾਣੀ ਤੋਂ ਪੁੱਛ ਸਕਦੇ ਹੋ ਦੋਸਤੋ, ਕੋਈ ਚੂਹਾ ਨਹੀਂ ਆਇਆ। ਆਇਆ ਕੋਈ ਚੂਹਾ? ਹੈਂ?
चूहा नहीं आया तो और काम नहीं दिखता तुम्हें?
ਹੋਰ ਕਿਹੜਾ ਕੰਮ ਹੋਣਾ?
वो गेट कितने पड़े हैं, सारी छत खराब होए जा रही है, वो कौन उठवावेगा?
ਲਓ ਜੀ ਦੋਸਤੋ, ਯਾਰ ਕੰਮ ਕਰਿਆ ਤਾਂ ਸਹੀ ਆ ਹੁਣ ਯਾਰ।
क्या, कौन सा
ਚੂਹੇ ਤਾਂ ਚੂਹਾ ਆਇਆ ਤਾਂ ਹੈ ਨਹੀਂ ਅੱਜ ਚੂਹੇ।
चूहा तो वो कड़क्की नहीं लगाई, ता नहीं आया।
ਲੈ, ਚੂਹੇ ਨਹੀਂ ਆਏ। ਦੇਖੋ, ਮੈਂ ਚੱਪਲਾਂ ਵੀ ਅੱਜ ਦੇਖੋ ਮੈਨੇ ਕਿੱਥੇ ਕੱਢੀਆਂ ਦੀਆਂ, ਦੇਖੋ ਕਿਸੇ ਦੀ ਚੱਪਲਾਂ ਨਹੀਂ ਹੈਗੀਆਂ। ਸਾਰੇ ਬੱਚੇ ਅੱਜ ਦੇਖੋ ਜੀ ਪੂਰਾ ਉਹ ਹੋ ਗਏ, ਮੰਨ ਗਏ ਕਿ ਹਾਂ ਬਾਈ।
ਆਹੋ, मान गए।
ਕੱਲ੍ਹ ਉਹਨਾਂ ਨੂੰ ਸਮਝਾਇਆ ਸੀ ਮੈਨੇ।
अब जाए।
ਬੱਚਿਆਂ ਨੂੰ ਮੈਂ ਸਮਝਾਇਆ ਸੀ ਕੱਲ੍ਹ।
बच्चे
ਇਹ ਤਾਂ ਸਮਝਾਉਂਦੀ ਨਹੀਂ ਹੈਗੀ, ਬਸ ਬੋਲਣ ਦੇ ਇਹਨੇ ਜ਼ੋਰ ਲਾਇਆ ਹੋਇਆ ਜੀ।
बच्चे भी समझ जा, बच्चे का बाप भी समझ जा।
ਸਮਝਾਇਆ ਨਹੀਂ। ਲੈ, ਹੋਰ ਕਿਹੜਾ ਕੰਮ ਕਹਿੰਦੇ ਤੂੰ?
वो बाहर गेट पड़े, वो देख के आ, वहाँ कितनी गंदगी रुकी पड़ी है।
ਲੈ, ਕਿਤੇ ਹੋਰ ਨਾ।
सारी गली खराब हो गई, ऊपर
ਉਹ ਬਸ ਕਿਤੇ ਝੂਠ ਬੋਲ ਰਹੀ ਹੈ ਦੋਸਤੋ ਇਹ।
ऊपर की सारी छत खराब हो गई है।
ਕੁਛ ਨਹੀਂ ਹੋ ਰਿਹਾ, ਸਭ ਠੀਕ ਹੈ ਦੋਸਤੋ।
कुछ नहीं हो रहा। देखिए, जाके देख।
ਦੇਖ, ਮੈਂ ਨਹਾਇਆ ਸੀ, ਮੈਂ ਪੋਚਾ ਵਾਈਪਰ ਵੀ ਮਾਰਤਾ ਦੋਸਤੋ।
मार दिया।
ਦੇਖੋ ਜੀ, ਮੈਂਨੇ ਸਾਰਾ ਵਾਈਪਰ ਮਾਰਤਾ ਤੇ ਸਭ ਕੁਝ ਕੰਪਲੀਟ ਹੋ ਰਿਹਾ ਹੈ। ਇਹ ਤਾਂ ਬਸ ਬੋਲੀ ਜਾਂਦੀ ਆ, ਇਹਦਾ ਬੋਲਣ ਦਾ ਕੰਮ ਆ। ਠੀਕ ਹੈ ਦੋਸਤੋ।
दोबारा सारा साफ करना पड़ेगा मुझे।
ਲੈ, ਦੁਬਾਰਾ ਸਾਫ਼ ਕਰਨਾ ਪਊਗਾ, ਹੁਣ ਤਾਂ ਮੈਂ ਕਰਤਾ। ਲਓ ਜੀ, ਖੁਸ਼ਬੂ ਆ ਰਹੀ ਆ, ਲੱਗਦਾ ਮੈਨੂੰ ਮੂਲੀਆਂ ਦੇ ਪਰੌਂਠੇ ਬਣਾਏ ਨੇ, ਮੂਲੀਆਂ ਦੇ ਪਰੌਂਠੇ ਬਣਾਏ ਨੇ।
बाहर देख के आ मैं फिनाइल का पोचा लग रहा, खा ले, आजा, ले।
ਲਓ ਜੀ ਦੋਸਤੋ, ਫਰਨੈਲ ਦਾ ਪੋਚਾ ਲੱਗ ਰਿਹਾ ਮੈਨੂੰ, ਖੱਟੇ ਖੱਟੇ, ਮੈਂ ਕਿਹਾ ਮੂਲੀ ਦੇ ਪਰੌਂਠੇ ਬਣਾਏ ਨੇ ਕਿਤੇ ਦੋਸਤੋ। ਤੇ ਲਓ ਜੀ ਦੋਸਤੋ, ਇਹ ਬਾਹਰ ਕਹਿ ਰਹੀ ਹੈ ਕੀ ਪਿਆ, ਦੇਖਾਂ ਮੈਂ ਵੀ ਦੇਖ ਲੈਣਾ। ਇਹ ਕਹਿੰਦੀ ਕੰਮ ਨਹੀਂ ਕਰਦੇ ਤੁਸੀਂ ਰੋਜ਼। ਦੇਖਾਂ ਬਾਹਰ ਦਾ, ਦੇਖਦੇ ਹਾਂ ਸੀਨ ਕੀ ਪਿਆ ਇਹ। ਲਓ ਜੀ ਦੋਸਤੋ, ਬਾਹਰ ਸਾਡੇ ਨਾ ਦੋਸਤੋ ਦਰਵਾਜ਼ੇ ਪਏ ਨੇ ਬਾਹਰ। ਲਓ ਜੀ ਦੋਸਤੋ, ਇਹ ਦਰਵਾਜ਼ੇ ਪਏ ਨੇ, ਦੇਖੋ ਜੀ, ਕਹਿੰਦੀ ਇਹ ਗਲਣ ਲੱਗ ਰਹੇ ਨੇ ਤੇ ਇਹ ਖਰਾਬ ਹੋਣ ਲੱਗ ਰਹੇ ਨੇ। ਤੇ ਇਦਾਂ ਦੇ ਹੀ ਸਾਡੇ ਉੱਪਰ ਪਏ ਨੇ, ਸਾਡੇ ਉੱਪਰ ਵੀ ਦਰਵਾਜ਼ੇ ਪਏ ਨੇ, ਖਾਸਾ ਕਬਾੜ ਪਿਆ ਉੱਪਰ। ਕਹਿੰਦੀ ਮੀਂਹ ਪੈਂਦਾ ਰੋਜ਼ਾਨਾ, ਗਲ ਜਾਣਗੇ, ਛੱਤ ਵੀ ਖਰਾਬ ਹੋ ਜਾਊਗੀ, ਉਹ ਵੀ ਖਰਾਬ ਹੋ ਜਾਣਗੇ। ਇਹ ਬੋਲੀ ਜਾਂਦੀ ਹੈ ਇਸੇ ਕਾਰਨ।
ਤੇ ਅੱਜ ਦਾ ਚੂਹਾ ਇੱਕ ਵੀ ਫੜਿਆ ਨਹੀਂ ਗਿਆ ਦੋਸਤੋ, ਇੱਕ ਵੀ ਚੂਹਾ ਨਹੀਂ ਆਇਆ, ਸਾਰੇ ਚੂਹੇ ਆਪਾਂ ਨੇ ਭਜਾਤੇ। ਆਪਣਾ ਮਿਸਤਰੀਆਂ ਦਾ 2000 ਰੁਪਏ ਆਪਣੇ ਬਚ ਗਏ ਦੋਸਤੋ। ਚੂਹਾ ਇੱਕ ਨਹੀਂ ਆਇਆ ਨਾ, 2000 ਵੀ ਬਚ ਗਏ ਆਪਣੇ।
बच गए 2000।
ਕਿਉਂਕਿ ਨਾ ਜਿਹੜਾ ਉਹ ਗੇਟ ਆ,
कड़क्की नहीं लगी अभी, कड़क्की लगा था, अभी आ जाएंगे दो।
ਉਹ ਗੇਟ ਆ ਜਿਹੜਾ, ਉਹ ਉਹਦੇ ਵਿੱਚ ਦੀ ਆਉਂਦੇ ਨੇ, ਜਿਹੜੀ ਉਹ ਵਿਰਲ ਛੱਡੀ ਹੋਈ ਆ। ਪਰ ਅੱਜ ਚੂਹਾ ਕੋਈ ਨਹੀਂ ਆਇਆ ਕਿਉਂਕਿ ਖਤਮ ਹੋ ਗਏ ਚੂਹੇ ਦੋਸਤੋ, ਖਤਮ ਹੋ ਗਏ, ਹੁਣ ਨਹੀਂ ਆਉਂਦੇ ਚੂਹੇ। ਚਾਹੇ ਆਪਣਾ 2000 ਰੁਪਏ ਦਾ ਫਾਇਦਾ ਹੋ ਗਿਆ, ਨਹੀਂ ਤਾਂ ਨੁਕਸਾਨ ਹੋ ਜਾਂਦਾ।
मेरी तो नहीं सुन रहे, अपनी रागनी गाए जा रहे हो।
ਕੀ ਹੋ ਗਿਆ?
जब कड़क्की नहीं लगी।
ਕੜੱਕੀ ਨਹੀਂ ਲੱਗੀ?
मैं और 2 घंटे से क्या कह रही थी मैं।
ਲਓ ਜੀ, ਇਹਨਾਂ ਨੇ ਕੜੱਕੀ ਨਹੀਂ ਲਾਈ। ਵੈਸੇ ਕੜੱਕੀਆਂ ਲਾਈਆਂ ਹੋਈਆਂ ਨੇ, ਝੂਠ ਬੋਲੀ ਜਾਂਦੇ ਨੇ, ਮੈਂ ਦੇਖੀਆਂ ਨੇ ਕੜੱਕੀਆਂ ਲੱਗੀਆਂ ਹੋਈਆਂ। ਤੇ ਉਹ ਚੂਹੇ ਹੈ ਹੀ ਨਹੀਂ ਹੁਣ, ਕੜੱਕੀਆਂ 'ਚ ਕਿੱਥੇ ਫਸਣਗੇ ਹੁਣ, ਛੱਡਿਆ ਹੈ ਸਾਰੇ ਫੜ ਫੜ ਕੇ ਮੈਂ। ਤੇ ਉਹ ਜਿਹੜਾ ਲੱਕੜ ਦਾ ਕੰਮ ਆ ਉਹ ਜ਼ਰੂਰ ਕਰ ਦਾਂਗੇ ਆਪਾਂ। ਤੇ ਇੰਨਾ ਕੁ ਕੰਮ ਆ ਯਾਰ ਥੋੜਾ ਜਿਹਾ ਯਾਰ, ਉਹਨੂੰ ਹੀ ਗਾਈ ਜਾਂਦੀ ਹੈ।
इतने काम को 2 महीने हो गए, चिनाई हटे, मिस्त्री लगे थे, 6 महीने हो गए मिस्त्री, 4 महीने मिस्त्री लगे, 2 महीने उन्हें हटे हो गए, जब तक ही पड़े हुए।
ਲਓ ਜੀ ਦੋਸਤੋ, ਚਲੋ ਜੀ ਕੋਈ ਗੱਲ ਨਹੀਂ, ਆਪਾਂ ਸਾਰੇ ਕੰਮ ਕਰ ਦਾਂਗੇ। ਦੇਖ ਚੂਹਿਆਂ ਦਾ ਕੰਮ ਕਰਤਾ ਨਾ, ਤੇ ਦਰਵਾਜ਼ਿਆਂ ਗੇਟਾਂ ਦਾ ਵੀ ਕੰਮ ਕਰ ਦਾਂਗੇ ਆਪਾਂ, ਠੀਕ ਹੈ ਦੋਸਤੋ। ਚਲੋ ਜੀ, ਇਹ ਤਾਂ ਬੋਲੀ ਜਾਊਗੀ, ਸਾਡੇ ਨਾਲ ਬਣੇ ਰਹੋ ਤੁਸੀਂ, ਠੀਕ ਹੈ ਦੋਸਤੋ। ਆਪਾਂ ਸਾਰੇ ਕੰਮ ਕਰ ਦੇਣੇ ਨੇ ਦੋਸਤੋ। ਚਲੋ ਜੀ, ਮਿਲਦੇ ਹਾਂ ਥੋੜੀ ਦੇਰ 'ਚ ਤੁਹਾਨੂੰ, ਠੀਕ ਹੈ ਦੋਸਤੋ। ਦੋਸਤੋ ਦੋਜੀ ਆ ਗਏ हैं दूध लेके।
लो दूध लेके आओ, दूध लेके आओ, मेरे हाथ गंदे हो रहे हैं।
ਹੈਂ? ਲੈ ਪਾਰੁਲ, ਆ ਦੁੱਧ ਲੈ ਕੇ ਆਈ।
तुम क्या कर रहे?
ਲੈ ਮੇਰਾ ਸਭ ਤੋਂ ਵੱਡਾ ਕੰਮ ਆ ਯਾਰ।
ये बंदा डक्का तोड़ के राजी नहीं, डक्का तोड़ के भी राजी हो।
ਲੈ ਪਾਰੁਲ ਜਾ ਤਾਂ ਰਹੀ ਹੈ ਪਾਰੁਲ।
कहा तो तुम्हें था।
ਮੈਂ ਅੱਜ ਨਹੀਂ ਲੈ ਕੇ ਆਇਆ ਯਾਰ, ਇਹਦਾ ਮਤਲਬ ਇਹ ਥੋੜੀ ਹੈ ਕਿ ਮੈਂ ਯਾਰ ਹੁਣ ਦੱਸ ਮੈਂ ਕੀ ਕਰਾਂ ਯਾਰ, ਅੱਜ ਦੁੱਧ ਨਹੀਂ ਲੈ ਕੇ ਆਇਆ। ਦੇਖ ਲਓ ਦੋਸਤੋ, ਅੱਜ ਇਹੀ ਕੰਮ ਬੋਲੀ ਜਾਂਦੀ।
हाँ क्या आज पहली बार कहा था दूध लाने को।
ਲੈ, ਇਹ ਵੀ ਕੋਈ ਗੱਲ ਆ ਯਾਰ।
और
ਚਲੋ ਪਾਰੁਲ ਲੈ ਕੇ ਆ ਰਹੀ ਹੈ ਦੋਸਤੋ। ਚਲੋ ਜੀ ਮੈਂ
वो तो लावेगी जब तुम्हें हिलना ना ढूंढना।
ਲਓ ਜੀ ਦੋਸਤੋ, ਚਲੋ ਜੀ ਕੋਈ ਗੱਲ ਨਹੀਂ, ਦੋਜੀ ਵੀ ਆ ਟਾਈਮ ਤੇ ਆਇਆ, ਇਹ ਗਾਲਾਂ ਪਵਾਤੀਆਂ। ਚਲੋ ਜੀ, ਮਿਲਦੇ ਹਾਂ ਆਪਾਂ ਥੋੜੀ ਦੇਰ ਚ ਤੁਹਾਨੂੰ ਦੋਸਤੋ। ਚਲੋ ਜੀ ਠੀਕ ਆ, ਚੱਲਦੇ ਹਾਂ ਆਪਾਂ ਆਪਣੀ ਦੁਕਾਨ ਤੇ, ਸ਼ਾਪ ਤੇ। ਨਹੀਂ ਉਰੇ ਰਹਾਂਗੇ ਤਾਂ ਇਹ ਬੋਲੀ ਜਾਊਗੀ। ਤਾਂ ਆਪਾਂ ਕੰਮ ਤੁਹਾਨੂੰ ਪਤਾ ਕਿੰਨੇ ਕਰਦਾ ਮੈਂ ਕੰਮ, ਵੀਡੀਓ ਮੈਂ ਬਣਾਉਣਾ ਹੈ ਤੇ ਉਹ ਤੋਂ ਬਾਅਦ ਬੱਚਿਆਂ ਨੂੰ ਉਹ ਕਰ ਕਹਿੰਦਾ। ਇਹ ਬਸ ਆਹ ਦੇਖ, ਆਹ ਕੰਮ ਕਰੀ ਜਾਂਦੀ ਹੈ। ਇਹ ਕੰਮ ਆ ਕੋਈ ਇਹ? ਲੈ ਇਹ ਕੋਈ ਕੰਮ ਆ ਇਹ?
और लिफाफा लगाया, डस्टबिन की सेफ्टी रखी है,
ਕੋਈ ਕੰਮ ਨਹੀਂ ਹੈਗਾ, ਉਈਓ ਬਸ ਕੁਛ ਨਹੀਂ ਹੈਗਾ। ਲਓ ਜੀ, ਪਾਰੂ ਰਾਣੀ ਦੁੱਧ ਲੈ ਆਈ ਹੈ। ਤੇ ਦੋਸਤੋ, ਤੇ ਆਪਾਂ ਨਾ ਉਰੇ ਰਹਿਣ ਤੇ ਆਪਾਂ ਨੂੰ ਘਾਟਾ ਹੈ ਆਪਣੇ ਕੰਮ ਉਰੇ।
इसे बाहर निकाल हवाई जहाज को, हवाई जहाज को बाहर निकाल।
ਹੈਂ? ਲਓ ਜੀ, ਆਪਾਂ ਐਕਟਿਵਾ ਨੂੰ ਬਾਹਰ ਕੱਢ ਦਿੰਦੇ ਆ। ਤੇ ਉਰੇ ਰਹਿਣ ਦੇ ਨਾ ਆਪਣੇ ਕੰਮ ਨਹੀਂ ਗਿਣਾਏ ਜਾਂਦੇ, ਕਿਉਂਕਿ ਨਾ ਆਪਾਂ ਕੰਮ ਉਰੇ ਤਾਂ ਕਰਾਂਗੇ ਜਾਂ ਆਪਣੇ ਹੋਣਗੇ। ਕੰਮ ਸਾਰੇ ਇਹਨਾਂ ਦੇ ਨੇ, ਇਹ ਆਪਦੇ ਕੰਮ ਗਿਣਾਈ ਜਾਂਦੇ ਨੇ, ਸਾਡਾ ਕੰਮ ਕੋਈ ਗਿਣੇ ਨਹੀਂ ਰਿਹਾ। ਦੇਖ ਸਵੇਰੇ ਉੱਠ ਕੇ ਨਹਾਣਾ ਧੋਣਾ, ਤੇ ਜਵਾਕਾਂ ਨੂੰ ਛੱਡ ਕੇ ਆਣਾ, ਤੇ ਉਹ ਤੋਂ ਬਾਅਦ ਸਕੂਲੋਂ ਲੈ ਕੇ ਆਣਾ, ਉਹਦੇ ਬਾਅਦ ਦੁਕਾਨ ਤੇ ਰਹਿਣਾ, ਫਿਰ ਵੀਡੀਓ ਅਪਲੋਡ ਕਰਨੀ ਆ, ਵੀਡੀਓ ਬਣਾਉਣੀ ਆ, ਤੇ ਉਹ ਤੋਂ ਬਾਅਦ ਟਿਊਸ਼ਨ ਛੱਡ ਕੇ ਆਣਾ, ਟਿਊਸ਼ਨ ਤੋਂ ਲੈ ਕੇ ਆਣਾ, ਫਿਰ ਰੋਟੀ ਦੇ ਕੇ ਆਣੀ, ਸਾਰੇ ਕੰਮ ਕਰਨ।
दो काम कहा था, दूध लाने को और उसे एक्टिवा को, दोनों में तो एक भी करा है।
ਯਾਰ, ਸਾਰੇ ਕੰਮ ਕਰਨੇ ਪੈਂਦੇ ਨੇ ਉਰੇ ਆਪਣਾ ਨਾ, ਘਰੇ ਰਹਿ ਕੇ ਆਪਣਾ ਕੰਮ ਗਿਣਿਆ ਹੀ ਨਹੀਂ ਜਾਂਦਾ ਕੋਈ ਦੋਸਤੋ। ਚਲੋ ਜੀ, ਕੋਈ ਗੱਲ ਨਹੀਂ ਹੈਗੀ।
सिर में दर्द करा है।
ਪਾਰੂ ਰਾਣੀ ਨੇ ਬਰਫ਼ ਤੇ ਆਹ ਬੋਤਲ ਚਾਹ ਵਾਲੀ ਪੈਕ ਕਰਤੀ ਆ ਆਪਣਾ, ਦੇ ਕੇ ਆਉਂਗਾ ਹੁਣ।
सुबह सुबह दर्द करके गिर
ਦੇਖੋ ਜੀ, ਆਪਣਾ ਕੰਮ ਦੇਖੋ ਜੀ, ਦੋ ਤਿੰਨ ਕੰਮਾਂ ਚੋਂ ਤੇ ਚੌਥਾ ਕੰਮ ਆ ਇਹ ਆਪਣਾ। ਤੇ ਬੋਤਲ ਪਾਣੀ ਦੀ ਤੇ ਬਰਫ਼ ਦੇ ਕੇ ਆਉਂਦੇ ਆ, ਚਾਹ ਦੀ ਬੋਤਲ। ਠੀਕ ਹੈ ਦੋਸਤੋ, ਮਿਲਦੇ ਹਾਂ ਥੋੜੀ ਦੇਰ 'ਚ ਹੁਣ। ਜੀ ਦੋਸਤੋ, ਚੱਲਦੇ ਹਾਂ ਆਪਾਂ ਸ਼ਾਪ ਤੇ। ਦੇਖੋ ਜੀ, ਬੀਬੀ ਤੇ ਪਾਰੁਲ ਉੱਪਰ ਜਮੇ ਤੋੜ ਰਹੇ ਨੇ, ਜੋ ਕਿ ਰਵੀਤਾ ਰਾਣੀ ਨੂੰ ਹਰ ਵਕਤ ਲੋੜ ਪੈ ਸਕਦੀ ਹੈ ਥੱਲੇ। ਦੇਖੋ ਜੀ, ਉਹ ਉੱਪਰ ਨੇ ਤੇ ਥੱਲੇ ਮਰੀਜ਼। ਤੇ ਦੇਖੋ ਜੀ ਦੋਸਤੋ, ਉਹ ਉੱਪਰ ਉਹ ਜੌਂ ਤੋੜ ਰਹੇ ਨੇ, ਜਬੜੇ ਕੀ ਕਹਿੰਦੇ ਹੁੰਦੇ ਨੇ, ਸੇਵੇਂ ਜੌਂ, ਤੇ ਉਹ ਉੱਪਰ ਤੋੜ ਰਹੇ ਨੇ ਤੇ ਥੱਲੇ ਰਵੀਤਾ ਰਾਣੀ ਪੋਚਾ ਲਾ ਰਹੀ ਆ, ਜੋ ਕਿ ਇਹਨੂੰ ਹਰ ਵਕਤ ਲੋੜ ਪੈ ਸਕਦੀ ਹੈ। ਦੇਖੋ ਜੀ, ਇਹ ਕੰਮ ਕਰਦੇ ਨੇ ਸਾਡੇ ਘਰ ਦੇ, ਮੈਨੂੰ ਬੋਲੀ ਜਾਂਦੇ ਨੇ, ਮੈਂ ਸਾਰਾ ਕੰਮ ਕਰਦਾ ਜੋ ਕਿ। ਚਲੋ ਜੀ, ਕੋਈ ਗੱਲ ਨਹੀਂ, ਆਪਾਂ ਤਾਂ ਚੱਲਦੇ ਹਾਂ ਆਪਾਂ ਸ਼ਾਪ ਤੇ। ਠੀਕ ਆ ਦੋਸਤੋ, ਠੀਕ ਆ।
जाओ, जाओ।
ਉਹ ਆਏ ਥੇ ਲੈ ਕੇ ਆਟਾ, ਸਬਜ਼ੀ, ਇਹੀ ਕੰਮ ਰਹਿ ਗਿਆ ਦੋਸਤੋ ਆਪਾਂ ਨੂੰ। ਤੇ ਲਓ ਜੀ, ਦੇਖੋ ਜੀ, ਆਟਾ ਵੀ ਲੈ ਕੇ ਆਏ, ਸਬਜ਼ੀ ਵੀ ਲੈ ਕੇ ਆਏ ਆ। ਫੇਰ ਕਹਿੰਦੇ ਨੇ ਇਹ ਕਿ ਦੇਸ਼ਪਾਲ ਰਾਣਾ ਕੰਮ ਨਹੀਂ ਕਰਦਾ। ਲਓ ਜੀ ਦੋਸਤੋ, लेके आए हैं सब्जी वगैरह। लो जी दोस्तों, सब्जी लेके आए हैं, सब्जी वगैरह लेके आए हैं दोस्तों। ये देखिए सब्जी वगैरह, और भिंडी लेके आए हैं और टमाटर लेके आए हैं और साथ में जूस लेके आए हैं दोस्तों। लो जी, जूस पियो और तगड़े हो जाओ, ठीक है दोस्तों। और आटे की थैली, आटे की थैली लेके आते हैं, वो भी लेके आए हैं आटे की थैली दोस्तों। और ये देखिए आटे की थैली, वो लो जी दोस्तों, आटे की थैली। लो जी मित्रों, आटे की थैली लो। ओए होए होए, लो जी, ओ बले, लो जी आटे की थैली, लो जी ਆਟੇ ਦੀ ਥੈਲੀ ਵੀ ਲਿਆਏ ਮਿੱਤਰੋ। ਲੋ ਜੀ, ਇਹਨਾਂ ਦਾ ਕੰਨ ਖੰਜੂਰਾ ਫੜਿਆ ਨਹੀਂ ਗਿਆ, ਕੰਨ ਖੰਜੂਰਾ। ਲੋ ਜੀ ਦੋਸਤੋ, ਇਹਨਾਂ ਤੋਂ ਕੋਈ ਸਾਫ ਸਫਾਈ ਨਹੀਂ ਹੁੰਦੀ। ਦੇਖੋ ਜੀ, ਅੱਜ ਕੰਨ ਖੰਜੂਰਾ ਨਿਕਲਿਆ, ਫਿਰ ਕਹੀ ਜਾਂਦੇ ਨੇ ਅਸੀਂ ਕੰਮ ਕਰਦੇ ਹਾਂ, ਕੰਮ ਕਰਦੇ ਹਾਂ। ਘਰ ਦੇ ਕੰਮ ਤਾਂ ਇਹਨਾਂ ਤੋਂ ਹੁੰਦੇ ਨਹੀਂ, ਸਾਨੂੰ ਬੋਲੀ ਜਾਂਦੇ ਨੇ ਬੰਦਿਆਂ ਨੂੰ। ਇਹ ਕੰਨ ਖੰਜੂਰਾ ਇਹਨਾਂ ਤੋਂ ਫੜਿਆ ਨਹੀਂ। ਚਲੋ ਜੀ ਦੋਸਤੋ, ਮਿਲਦੇ ਹਾਂ ਥੋੜੀ ਦੇਰ 'ਚ, ਠੀਕ ਹੈ दोस्तों। लो जी दोस्तों, आ गए हैं घर, रोटी का टाइम हो गया है। देखिए, 1 बज गया है और पारू रानी बना रही है रोटी। और सब्जी में क्या बनाया है?
भिंडी।
सब्जी में भिंडी बनाई है दोस्तों, भिंडी।
ਔਰ ਬਣਾਇਆ ਹੈ ਕੜਾਹ। ਲਓ ਜੀ, ਭਰਿੰਡੀ ਦੇ ਕੜਾਹ ਬਣਾਇਆ ਦੋਸਤੋ, ਭਰਿੰਡੀ ਦੇ ਕੜਾਹ। ਚਲੋ ਜੀ ਦੋਸਤੋ, ਖਾਂਦੇ ਹਾਂ ਹੁਣ ਆਪਾਂ ਰੋਟੀ, ਭੁੱਖ ਲੱਗਿਆ ਜੀ। ਤੇ ਬੀਬੀ ਬਣ ਰਹੀ ਹੈ ਸੇਮੀਆਂ, ਜੌਂ ਜਮੇ ਸੇਮੀਆਂ ਤੋੜ ਰਹੀ ਹੈ ਬੀਬੀ, ਤਾਂ ਇਹੀ ਕੰਮ ਰਹਿ ਗਿਆ ਇਹਨਾਂ ਨੂੰ। ਤੇ ਲਓ ਜੀ ਦੋਸਤੋ, ਰੋਟੀ ਖਾ ਕੇ ਆਪਾਂ ਮਿਲਦੇ ਹਾਂ ਤੁਹਾਨੂੰ, ਠੀਕ ਹੈ ਦੋਸਤੋ। ਫਿਰ ਸੁਨੀਲ ਰਾਣੇ ਦੀ ਦੇ ਕੇ ਆਵਾਂਗੇ ਤੇ ਪਰਲੀ ਦੁਕਾਨ ਦੀ ਦੇ ਕੇ ਆਵਾਂਗੇ ਗੁਰਸੇਵਕ ਦੀ, ਤੇ ਉਹ ਤੋਂ ਬਾਅਦ ਆਪਾਂ ਬੱਚਿਆਂ ਨੂੰ ਲੈਣ ਜਾਵਾਂਗੇ, ਫਿਰ ਬੱਚਿਆਂ ਨੂੰ ਲੈ ਕੇ ਆਵਾਂਗੇ। ਬਹੁਤ ਕੰਮ ਹੁੰਦੇ ਨੇ ਦੋਸਤੋ, ਬਹੁਤ ਕੰਮ। ਠੀਕ ਹੈ ਦੋਸਤੋ, ਮਿਲਦੇ ਆ ਫਿਰ ਥੋੜ੍ਹੀ ਦੇਰ 'ਚ ਤੁਹਾਨੂੰ। ਲਓ ਜੀ ਦੋਸਤੋ, ਅਸੀਂ ਆਪਣਾ ਜੋ ਕਿ ਚੋਰੀ ਹੋ ਗਈ ਸੀ ਦੁਕਾਨ ਤੇ ਨਾ, ਉਹ ਅਸੀਂ ਬਣਾਉਣ ਲੱਗੇ ਹਾਂ ਹੁਣ ਉਹਦੀ ਸੇਫਟੀ ਵਾਸਤੇ। ਇੱਟਾਂ ਵੀ ਆ ਗਈਆਂ ਨੇ ਤੇ ਰੇਤਾ ਵੀ ਆ ਗਿਆ ਦੋਸਤੋ। ਹੁਣ ਅਸੀਂ ਕੋਲੇ ਬਣਾਵਾਂਗੇ, ਕੋਲੇ। ਜੋ ਇਹ ਜਗ੍ਹਾ ਖਾਲੀ ਹੈ ਨਾ ਸ਼ਟਰ ਦੀ, ਇਹਤੇ ਕੋਲੇ ਬਣਨਗੇ, ਜੋ ਕਿ ਚੋਰ ਸ਼ਟਰ ਨੂੰ ਪੱਟ ਨਹੀਂ ਸਕਦਾ ਦੋਸਤੋ। ਤਾਂ ਕਰਕੇ ਅਸੀਂ ਕੋਲੇ ਬਣਾਵਾਂਗੇ ਹੁਣ, ਜੋ ਕਿ ਸ਼ਟਰ ਨੂੰ ਪੱਟ ਨਹੀਂ ਸਕਦਾ। ਠੀਕ ਹੈ ਦੋਸਤੋ, ਕੋਲੇ ਬਣਾ ਕੇ ਮਜ਼ਬੂਤੀ ਹੋ ਜਾਊਗੀ। ਸਾਰੇ ਦੁਕਾਨਦਾਰ ਕੋਲੇ ਬਣਾ ਰਹੇ ਨੇ, ਆਪਣੀ ਬਚਤ ਕਰ ਰਹੇ ਨੇ ਸਾਰੇ, ਕਿ ਚੋਰ ਆਪਾਂ ਨੂੰ ਫਿਰ ਚੋਰੀ ਕਰਕੇ ਕਾਮਯਾਬ ਨਾ ਹੋ ਜੇ। ਠੀਕ ਹੈ ਦੋਸਤੋ, ਪਹਿਲਾਂ ਬੱਤੀਆਂ ਲਵਾਈਆਂ ਨੇ ਆਪਾਂ ਨੇ ਤੇ ਹੁਣ ਕੋਲੇ ਬਣਾਵਾਂਗੇ। ਇੱਟਾਂ ਵੀ ਆ ਗਈਆਂ ਤੇ ਰੇਤਾ ਵੀ ਆ ਗਿਆ ਦੋਸਤੋ। ਕੋਲੇ ਬਣ ਜਾਣਗੇ, ਜਦ ਬਣ ਜਾਣਗੇ ਤੁਹਾਨੂੰ ਦਿਖਾ ਦਾਂਗੇ ਆਪਾਂ। ਠੀਕ ਹੈ ਦੋਸਤੋ। लो जी दोस्तों, आ गए हैं बच्चों को लेके स्कूल से। देखिए, 2 बज के 10 मिनट हो गए हैं दोस्तों। लो जी, सारे को ले आए हैं और देखिए, माधव भी आ गया है और पारू रानी खा रही है रोटी और रविता रानी, पता ही है आपको, एक ही काम है सोने का और खाने का। ठीक है दोस्तों, लो जी, लेके आए हैं बच्चों को। बच्चे हो रहे हैं अभी, ओहो, कपड़े निकाल के हो जाएंगे रेडी शेडी, फिर रोटी पानी खाएंगे। ठीक है दोस्तों, चलो जी, मिलते हैं फिर आपको थोड़ी देर में, जो भी काम करेंगे आपको दिखाएंगे। ठीक है दोस्तों। ਹੈਲੋ ਦੋਸਤੋ, ਲਓ ਜੀ, ਘਰੇ ਆ ਗਏ ਹਾਂ। ਹੁਣ ਦੇਖੋ ਜੀ, ਹੁਣ ਹੈਗਾ ਟਿਊਸ਼ਨ ਦਾ ਟਾਈਮ। ਲਓ ਜੀ, ਹੁਣ ਟਿਊਸ਼ਨ ਦਾ ਟਾਈਮ ਹੋ ਗਿਆ, ਫਿਰ ਲੈ ਕੇ ਆਉਣ ਦਾ ਟਾਈਮ ਹੋ ਜਾਊਗਾ। ਸਾਰੀ ਦਿਹਾੜੀ ਐਂ ਲੰਘ ਜਾਂਦੀ ਹੈ ਦੋਸਤੋ। ਲਓ ਜੀ, ਚੱਲੀਏ ਫਿਰ ਟਿਊਸ਼ਨ। ਤੇ ਸਾਰੇ ਸੁੱਤੇ ਪਏ ਹੁੰਦੇ ਨੇ। ਦੇਖੋ, ਇੱਧਰ ਟਿਊਸ਼ਨ ਜਾਣਾ ਹੈ। ਤੇ ਲਓ ਜੀ, ਦੇਖੋ ਜੀ, ਟਿਊਸ਼ਨ ਜਾਣਾ ਹੈ। ਦੇਖੋ ਜੀ, ਇੱਧਰ ਸੁੱਤੇ ਪਏ ਨੇ ਤੇ ਆਪਾਂ ਆ ਗਏ ਹਾਂ ਬੱਚਿਆਂ ਨੂੰ ਲੈਣ ਟਿਊਸ਼ਨ। ਤੇ ਨੈਂਸੀ, ਨੈਂਸੀ ਕੀ ਕਰ ਰਹੀ ਆ? ਲਓ ਚਲੋ ਚੱਲੀਏ, ਚੱਲ ਟਿਊਸ਼ਨ ਚੱਲੀਏ। ਲਓ ਜੀ, ਇੱਧਰ ਸੁਨੇਹਾ ਕੰਮ ਕਰ ਰਹੀ ਆ ਤੇ ਚੱਲਦੇ ਆ ਹੁਣ, ਟਿਊਸ਼ਨ ਦਾ ਟਾਈਮ ਹੋ ਗਿਆ ਏ। ਠੀਕ ਹੈ ਦੋਸਤੋ, ਇਹਨਾਂ ਨੂੰ ਟਿਊਸ਼ਨ ਛੱਡ ਕੇ ਮਿਲਦੇ ਆ ਫਿਰ ਆਪਾਂ। ਠੀਕ ਹੈ ਦੋਸਤੋ, ਫਿਰ ਇਹਨਾਂ ਨੂੰ ਲੈਣ ਵੀ ਜਾਵਾਂਗੇ। ਲਓ ਜੀ ਦੋਸਤੋ, ਆ ਗਏ ਹਾਂ ਅਸੀਂ ਘਰੇ ਤੇ ਲੈ ਕੇ ਆਏ ਹਾਂ ਮੋਮੋ ਤੇ ਸਪਰਿੰਗ ਰੋਲ। देखो, रविता रानी बैठी है वेटिंग में और हम खाएंगे सारे मोमोज और स्प्रिंग रोल लेके आए हैं। चलो जी, अभी हम इसमें डाल लें और खाएंगे तो आपको भी खिलाएंगे। ठीक है दोस्तों, हमारे साथ बने रहना आप। ठीक है दोस्तों। हेलो दोस्तों, लो जी, हम मोमोज खा लिए हैं और सारे खा भी रहे हैं। देखो, रविता रानी, सुनेहा रानी, माधव राणा, और देखो जी, भर भर के टोकरे खा रहे हैं सुनेहा रानी। और दोस्तों, लो आप भी खाइए दोस्तों, बहुत बढ़िया मोमोज हैं दोस्तों, स्प्रिंग रोल हैं, मोमोज भी हैं। देखिए, वो देखो, रविता रानी ने अपने सराने के पास रखे हुए हैं मोमोज। लो जी दोस्तों, चलो जी, ब्लॉग तो बहुत बड़ा हो जाता है, आज हम छोटा बनाया है। चलो जी, अगले ब्लॉग में फिर मिलेंगे, जब तक के लिए बाय बाय करते हैं। बाय बाय दोस्तों, बाय। जय हिंद दोस्तों।